ਦੁੱਧ ਪੀ ਕੇ ਜਾਨਵਰ ਨੂੰ ਇੱਦਾਂ ਨਾ ਛੱਡਿਆ ਕਰੋ। ਇਹ ਹੁਣ ਜਾਨਵਰ ਤੜਫਦਾ ਪਿਆ ਹੈ। ਇਹ ਸਾਹਮਣੇ baba balak nath ਜੀ ਜਿਹੜੇ ਸਥਾਨ 'ਤੇ ਤੁਹਾਨੂੰ ਦਰਸ਼ਨ ਕਰਾਏ ਆ, ਤੇ ਉਹ ਤੋਂ ਅਸੀਂ ਦੇਖਦੇ ਪਏ ਸੀ, ਇਹ ਲੱਤਾਂ ਮਾਰਦੀ ਪਈ ਸੀ, ਹੈ ਨਾ। ਤੇ ਦੇਖੋ ਜੀ ਇਹਦਾ ਕੀ ਬੁਰਾ ਹਾਲ ਵਾ। ਤੇ ਇੱਦਾਂ ਜਾਨਵਰ ਤੁਸੀਂ ਦੁੱਧ ਪੀ ਕੇ ਇਹਨੂੰ ਪੱਠੇ ਪਾ ਲਿਆ ਕਰੋ ਜਦ ਤੱਕ ਤੁਹਾਡੇ ਕੋਲ ਵਾ ਨਾ। ਪੱਠੇ ਨਹੀਂ ਇੱਕ ਪਾ ਸਕਦੇ, ਹੁਣ ਇਹਨਾਂ ਨੂੰ ਇੱਦਾਂ ਛੱਡਿਆ ਹੈ ਨਾ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ baba balak nath ਜੀ ਦਾ, baba bharthri ਜੀ ਦਾ ਸਥਾਨ। ਤੇ ਲਓ ਜੀ, ਕਰੋ ਜੀ ਦਰਸ਼ਨ। ਲਓ ਜੀ, ਲਿਖਿਆ ਹੈ ਜੈ baba balak nath ਜੀ, ਜੈ baba bharthri ਜੀ, ਠੰਡੀ ਮੰਦਿਰ ਠੰਡੀ ਚੋਈ ਪਟਿਆਲਾ, ਇਸ ਸਾਈਡ ਵੱਲ ਲਿਖਿਆ ਆ। ਤੇ ਚੱਲਦੇ ਆ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਇਹ ਦੇਖੋ ਸਾਰੇ ਪਾਸੇ ਪਹਾੜ ਵਾ। ਤੇ ਦੇਖੋ ਸਾਰੇ ਪਾਸੇ ਪਹਾੜ ਹੀ ਪਹਾੜ ਵਾ। ਤੇ ਚੱਲਦੇ ਆ, ਦੇਖਦੇ ਆ ਕਿੱਥੇ ਆ। ਤੇ ਲਓ ਜੀ, ਲਓ ਜੀ, ਇਸ ਤਰ੍ਹਾਂ ਆ ਇਹੋ ਪਹਾੜਾਂ ਦੇ ਵਿੱਚੋਂ ਵਿੱਚ ਆਏ ਵੀ ਖੱਡ ਦੇ ਵਿੱਚੋਂ ਦੀ ਜਾਂਦੇ ਆ ਤੇ ਦੇਖਦੇ ਆ ਕਿੱਥੇ ਆ ਮੰਦਿਰ। ਤੇ ਵੀਡੀਓ ਨਾਲ ਬਣੇ ਰਹੀਓ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਮਨਜੀਤ ਰੀਅਲ ਦੇ ਚੈਨਲ ਤੇ। ਤੇ ਅੱਜ ਅਸੀਂ ਆਏ ਹਾਂ baba balak nath ਜੀ ਦੇ, baba bharthri ਜੀ ਦੇ ਸਥਾਨ ਤੇ। ਤੇ ਦਰਸ਼ਨ ਤੁਹਾਨੂੰ ਵੀ ਕਰਾਵਾਂਗੇ, ਅਸੀਂ ਵੀ ਕਰਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਇਹ ਬਿਲਕੁਲ ਚੋਈ ਦੇ ਨਾਲ ਵਾ। ਹੁਣ ਹਵਾ ਠੰਡੀ ਠੰਡੀ ਵਗਦੀ ਪਈ ਆ ਤੇ ਬਿਲਕੁਲ ਠੰਡਾ ਠੰਡਾ ਲੱਗਦਾ ਪਿਆ, ਕੋਈ ਗਰਮੀ ਨਹੀਂ ਲੱਗਦੀ ਪਈ, ਠੰਡਾ ਠੰਡਾ ਲੱਗਦਾ ਪਿਆ ਆ। ਤੇ ਚਲੋ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਤੁਹਾਨੂੰ baba balak nath ਜੀ ਦਾ ਪਿੱਛੇ ਬੋਲ ਹੀ ਦਿੱਤਾ ਕਿ baba balak nath ਜੀ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ baba bharthri ਜੀ ਦਾ ਵੀ ਨਾਲ ਹੀ ਸਥਾਨ ਆ, baba balak nath ਜੀ ਵੀ ਸਥਾਨ ਆ। ਤੇ ਵੀਡੀਓ ਨਾਲ ਬਣੇ ਰਹੀਓ, ਵੀਡੀਓ ਫੁੱਲ ਵਾਚ ਕਰ ਲਿਆ ਕਰੋ ਕਿ ਇੰਨੇ ਮਤਲਬ ਖਤਰਨਾਕ ਰਸਤੇ ਤੋਂ ਅਸੀਂ ਆਏ ਆ ਕਿ ਤੁਹਾਨੂੰ ਦਿਖਾਇਆ ਵੀ, ਇਹ ਦਿਖਾਵਾਂਗੇ ਵੀ ਰਸਤਾ ਇੰਨਾ ਖਤਰਨਾਕ ਰਸਤਾ ਹੈ ਨਾ, ਬਹੁਤ ਰਸਤਾ ਖਤਰਨਾਕ ਸੀ ਜਿੱਥੋਂ ਅਸੀਂ ਆਏ ਹਾਂ। ਤੇ ਵੀਡੀਓ ਨਾਲ ਇੱਦਾਂ ਬਣੇ ਰਹੀਓ। ਚਲੋ ਜੀ, ਦਰਸ਼ਨ ਕਰਦੇ ਹਾਂ। ਪਿੱਛੇ ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰਦੇ ਤੇ ਡੂੰਘੀ ਚੋਈ ਵੀ ਦਿਖਾਉਂਦੇ ਹਾਂ, ਠੰਡੀ ਚੋਈ ਜਿਹਨੂੰ ਕਿਹਾ ਜਾਂਦਾ, ਤੇ ਗਊਆਂ ਵੀ ਬਾਬੇ ਦੇ ਦਿਖਾਉਂਦੇ ਆ। ਚਲੋ ਜੀ, ਲੋ ਜੀ, ਇਸ ਤਰ੍ਹਾਂ ਦਾ ਰਸਤਾ ਆ, ਦੇਖ ਸਕਦੇ ਤੁਸੀਂ। ਇਹ ਦੇਖੋ ਉੱਪਰ ਪਹਾੜੀਆਂ ਦੇਖੋ, ਤੇ ਖੱਡ ਵਿੱਚੋਂ ਦੀ ਜਾ ਰਹੇ ਹਾਂ। ਤੇ ਠੰਡੀ ਚੋਈ ਕਿਹਾ ਜਾਂਦਾ ਇਹਨੂੰ, ਹਨਾ। ਤੇ ਪਿੱਛੇ ਵੀ ਅਸੀਂ ਇਸ ਸਾਈਡ ਨੂੰ ਆਏ ਤਾਂ ਸੀਗੇ, ਪਰ ਅਸੀਂ ਇੱਧਰੋਂ ਲਾਗੇ ਮੁੜ ਗਏ ਸੀ, ਉਸ ਦਾ ਵੀਡੀਓ ਨਹੀਂ ਬਣਾ ਸਕੇ। ਪਿੱਛੇ ਹੋ ਗਿਆ, ਦੋ ਕੁ ਮਹੀਨੇ ਪਹਿਲਾਂ ਆਏ ਸੀ ਅਸੀਂ ਇਸ ਸਾਈਡ ਨੂੰ, ਤੇ ਫਿਰ ਅਸੀਂ ਕੰਮ ਆਏ ਸੀ ਤੇ ਫਿਰ ਅਸੀਂ ਇੱਥੋਂ ਮੁੜ ਗਏ ਸੀਗੇ। ਤੇ ਫਿਰ ਉਸ ਵੇਲੇ ਟਾਈਮ ਹੈ ਨਹੀਂ ਸੀ ਵੀਡੀਓ ਬਣਾਉਣ ਦਾ। ਤੇ ਇਹ ਦੇਖੋ ਜੀ, ਇੱਦਾਂ ਖੱਡ ਵਿੱਚੋਂ ਦੀ ਜਾ ਹੁੰਦਾ, ਖੱਡੋ ਖੱਡੀ ਜਾ ਹੁੰਦਾ। ਦੇਖੋ ਜੀ, ਉੱਪਰ ਦੇਖੋ ਪਹਾੜ ਤੇ ਚੀਲ ਦੇ ਦਰਖਤ ਵਾ ਇੱਥੇ। ਤੇ ਚੀਲ ਦੇ ਦਰਖਤਾਂ ਦੀ ਨਿਸ਼ਾਨੀ ਹੁੰਦੀ ਆ ਕਿ baba balak nath ਜੀ ਦਾ ਸਥਾਨ ਜ਼ਰੂਰ ਹੋਊਗਾ ਇੱਥੇ। ਤੇ ਜਿੱਥੇ ਚੀਲ ਦੇ ਦਰਖਤ ਹੋਣ ਤੇ ਉੱਥੇ baba balak nath ਜੀ ਆਪ ਆਏ ਹੁੰਦੇ ਆ। ਤੇ ਕਿਹਾ ਵੀ ਜਾਂਦਾ ਕਿ ਇੱਥੇ baba balak nath ਜੀ ਆਏ ਆਪ ਤੇ ਉਸ ਸਮੇਂ 'ਚ ਆਏ ਆ। ਜਾ ਕੇ ਦਰਸ਼ਨ ਕਰਾਉਂਦੇ ਆ, ਵੀਡੀਓ ਨਾਲ ਬਣੇ ਰਹੀਓ। ਇਹ ਦੇਖੋ ਜੀ ਸਾਹਮਣੇ ਦੇਖੋ, ਤੁਸੀਂ ਆਪ ਦੇਖ ਸਕਦੇ, ਸਾਰੇ ਚੀਲ ਹੀ ਚੀਲ ਲੱਗੀ ਹੋਈ ਆ। ਤੇ ਬਾਕੀ ਦੇਖਦੇ ਆ ਕਿੰਨੀ ਕੁ ਦੂਰ ਰਹਿ ਗਿਆ ਆ ਬਾਬੇ ਦਾ ਸਥਾਨ। ਬਾਘ ਕੀ ਕਹਿੰਦਾ, ਬਾਘ ਨੂੰ ਆਪਾਂ ਬਾਘ ਬਣਾ ਦਾਂਗੇ। ਬਾਘ ਨਹੀਂ ਕੁਛ ਵੀ ਕਹਿੰਦਾ, ਜਾਣਦਾ ਆ, ਪਹਿਚਾਣ ਕੱਢ ਲਾਂਗੇ ਨਾ ਉਹਨਾਂ ਫਿਰ। ਤੇ ਇਸ ਤਰ੍ਹਾਂ ਦਾ ਰਸਤਾ ਦੇਖੋ ਜੀ। ਤੇ ਜੇ ਆਉਣਾ ਤੇ ਡੰਡਾ ਕੋਲ ਰੱਖੋ, ਫਿਰ ਤਾਂ ਡਰ ਨਹੀਂ ਕੋਈ ਹੈਗਾ। ਹੈਗਾ ਤਾਂ ਸੁਨਸਾਨ ਬਿਲਕੁਲ ਹੈਗਾ ਜਾਨਵਰ। ਤੇ ਪਿੱਛੇ ਜਿਸ ਵੇਲੇ ਅਸੀਂ ਰਸਤੇ 'ਚ ਆਉਂਦੇ ਸੀ, ਸ਼ਾਇਦ ਕਲਿੱਕ ਕੀਤੀ ਹੋਗੀ ਵੀਡੀਓ ਕਿ ਸ਼ੁਰੂ ਤੋਂ ਕੀਤੀ ਸੀ, ਤੇ ਉੱਥੇ ਸੀਗਾ ਬਾਰਾਂ ਸਿੰਘਾ, ਇੱਕਦਮ ਬੋਲਦ ਵਾਂਗੂ ਸੀ ਤਕੜਾ ਹੈ ਬਾਰਾਂ ਸਿੰਘਾ, ਤੇ ਇੱਕਦਮ ਡਰ ਵੀ ਗਏ ਸੀਗੇ। ਤੇ ਵੀਡੀਓ ਕਲਿੱਕ ਕੀਤੀ ਹੈ, ਸ਼ਾਇਦ ਹੋਵੇ ਜੇ ਛੋਟੀ ਜਿਹੀ ਕਲਿੱਪ ਹੋਣੀ ਆ ਤੇ ਜ਼ਰੂਰ ਲਾਵਾਂਗੇ ਵਿੱਚ ਅਸੀਂ। ਤੇ ਫਿਰ ਉੱਥੇ ਡਰ ਗਏ, ਫਿਰ ਅਸੀਂ ਪਿੱਛੇ ਨੂੰ ਵਾਪਸ ਚਲੇ ਗਏ, ਅਸੀਂ ਡਰ ਹੈ ਇੱਥੇ ਖਤਰਨਾਕ ਵਾ ਕੰਮ। ਤੇ ਦੇਖੋ ਇਹ ਨਲਕਾ, ਦੇਖੋ ਪਾਣੀ ਕਿੰਨਾ ਆਉਂਦਾ ਪਿਆ ਆ। ਔਰ ਪਾਣੀ ਦੇਖਿਆ ਸੀ ਠੰਡਾ, ਬਿਲਕੁਲ ਪਾਣੀ ਠੰਡਾ ਆ। ਤੇ ਇਹ ਦੇਖੋ ਉੱਪਰ ਹੀ ਪਾਣੀ ਆ, ਤੁਸੀਂ ਦੇਖ ਸਕਦੇ ਹੋ ਉੱਪਰ ਹੀ ਪਾਣੀ ਆ। ਇਹ ਲਓ ਜੀ,
ਹੁਣ ਆਪਾਂ ਪਾਣੀ ਦੀ ਬੋਤਲ ਵੀ ਭਰਾਂਗੇ।
ਹੂੰ ਠੰਡਾ ਪਾਣੀ ਆ,
ਆਹ ਵਿੱਚ ਉਹ ਪੱਥਰਾਂ ਦਾ ਹੀ ਆ ਬਣਿਆ ਪੁਰਾਣਾ।
ਹੂੰ ਕੱਚਾ ਹੀ ਆ।
ਹੂੰ।
ਤੇ ਇਹ ਦੇਖੋ ਜੀ ਇੱਦਾਂ ਹੀ ਆ ਪਾਣੀ ਆਉਂਦਾ, ਇਹ ਉੱਪਰ ਹੀ ਤੇ ਪਾਣੀ ਆ ਨਾ ਇੱਥੇ। ਇਹ ਲਓ ਜੀ, ਬਾਕੀ ਚੱਲਦੇ ਆ। ਇਹ ਸਾਹਮਣੇ ਹੈਗਾ ਮਾਤਾ ਦੂਸਰਾ baba balak nath ਦੇ ਸਥਾਨ ਤੇ ਦੇਖਦੇ ਆ ਜਾ ਕੇ। ਤੇ ਬਾਕੀ ਲਿਖਿਆ ਵੀ ਹੋਇਆ ਕਿੰਨੇ ਸਮੇਂ ਦਾ ਬਣਿਆ ਹੋਇਆ ਇਹੋ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਗਊ ਮਾਤਾ ਲੰਮੀ ਪਈ। ਹੈਲੋ ਗਊ ਮਾਤਾ, ਕਿਆ ਹੁਆ ਆਪਕੋ? ਹੂੰ ਲੋ ਜੀ, ਸਿੱਧ baba balak nath ਜੀ ਉੱਪਰ ਲਿਖਿਆ ਹੋਇਆ ਆ, ਉਹ ਜਾ ਕੇ। ਤੇ ਜਿੱਦਾਂ ਕਿ ਪਿੱਛੇ ਦੱਸਿਆ ਹੀ ਆ ਕਿ baba balak nath ਜੀ baba bharthri ਜੀ ਦਾ ਸਥਾਨ ਆ, ਲਿਖਿਆ ਵੀ ਹੋਇਆ ਇੱਥੇ। ਤੇ ਉਹ ਦੇਖੋ ਸਾਹਮਣੇ ਉੱਪਰ ਉੱਪਰ ਲਿਖਿਆ ਹੋਇਆ baba bharthri ਸੱਤ ਮਈ ਉੱਨੀ ਸੌ ਚੁਰਾਨਵੇਂ, ਸੱਤ ਮਈ ਉੱਨੀ ਸੌ ਚੁਰਾਨਵੇਂ ਸਮੇਂ ਦਾ ਬਣਿਆ ਹੋਇਆ ਹੈ ਉਹ ਮੰਦਿਰ, ਉੱਨੀ ਸੌ ਚੁਰਾਨਵੇਂ ਦਾ ਬਣਿਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਬਾਹਰੋਂ ਇਹ ਇੱਦਾਂ ਆ, ਉਹ ਦੇਖੋ ਉੱਪਰ ਜ਼ੂਮ ਕਰਕੇ ਦਿਖਾ ਦਾਂਗੇ, ਸਾਨੂੰ ਦਿਸਦਾ ਪਿਆ ਉਹ ਤੇ ਦੇਖੋ, ਇਹ ਦੇਖੋ, ਇਹ ਦੇਖੋ ਲਿਖਿਆ ਆ ਸਿੱਧ ਸ਼੍ਰੀ baba balak nath ਜੀ, ਸਿੱਧ ਸ਼੍ਰੀ baba bharthri ਜੀ ਦਾ ਸਥਾਨ ਵਾ ਜੀ ਇਹੋ। ਤੇ baba balak nath ਤੇ baba bharthri ਜੀ ਦਾ ਸਥਾਨ ਆ ਇਹੋ। ਤੇ ਉੱਨੀ ਸੌ ਚੁਰਾਨਵੇਂ ਦਾ ਬਣਿਆ ਹੋਇਆ, ਸੱਤ ਮਈ ਉੱਨੀ ਸੌ ਚੁਰਾਨਵੇਂ ਦਾ ਬਣਿਆ ਹੋਇਆ, ਇਸ ਤਰ੍ਹਾਂ ਬਣਿਆ ਹੋਇਆ। ਚਲੋ ਜੀ, ਬਾਕੀ ਚੱਲਦੇ ਅੰਦਰ ਦਰਬਾਰ ਦੇ, ਵੀਡੀਓ ਨਾਲ ਬਣੇ ਰਹੀਓ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਜੈ ਬਾਬਾ ਦੀ।
ਮਿਹਰ ਕਰੀ ਮਾਲਕਾ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ ਆ। ਲੋ ਜੀ, ਕਰੋ ਜੀ ਦਰਸ਼ਨ। ਲੋ ਜੀ,
ਹਾਂ, ਇਹੀ ਆ।
ਇਹੋ ਹੀ ਬਣਿਆ ਹੋਇਆ ਇਸ ਤਰ੍ਹਾਂ। ਲੋ ਜੀ, ਦੇਖੋ ਜੀ, ਹਨਾ, ਇੱਧਰ ਗਊਆਂ ਚਰਦੀਆਂ ਪਈਆਂ ਆ ਤੇ ਬਿਲਕੁਲ ਖੁੱਲੀਆਂ ਆ, ਕੋਈ ਇਹਨਾਂ ਨੂੰ ਰੱਸਾ ਨਹੀਂ ਆ, ਕੋਈ ਉਹ ਨਹੀਂ ਹੈਗਾ। ਲੋ ਜੀ, ਇਹ ਜਿਹੜਾ ਸਥਾਨ ਵਾ, ਇਹ ਬਿਲਕੁਲ ਚੋਅ ਦੇ ਨਾਲ ਨਾਲ ਹੀ ਆ ਸਥਾਨ ਬਣਿਆ ਹੋਇਆ baba balak nath ਜੀ ਦਾ, baba bharthri ਜੀ ਦਾ। ਤੇ ਇਹ ਆ ਇਸ ਤਰ੍ਹਾਂ ਬਣਿਆ ਹੋਇਆ ਸਥਾਨ ਇਹੋ। ਚਲੋ ਜੀ, ਅੰਦਰ ਦਰਸ਼ਨ ਵੀ ਕਰਾਉਣੇ ਆ, ਵੀਡੀਓ ਨਾਲ ਬਣੇ ਰਹੀਓ। ਤੇ ਚੱਲਦੇ ਆ ਅੰਦਰ। ਇਹ ਸਾਹਮਣੇ ਦਾ ਲੱਗੀ ਆ baba balak nath ਜੀ, baba bharthri ਜੀ ਦਾ ਦੇਖੋ ਫੋਟੋ ਲੱਗੀ ਆ। ਤੇ ਇਹ ਸਾਹਮਣੇ baba balak nath ਜੀ, baba bharthri ਜੀ ਦੇ ਦਰਸ਼ਨ ਕਰਾਓ ਜੀ। ਲੋ ਜੀ, ਕਰੋ ਜੀ ਦਰਸ਼ਨ baba balak nath ਜੀ ਤੇ baba bharthri ਜੀ ਦੇ। ਤੇ ਇੱਧਰ ਬਾਬੇ ਦਾ ਚਮਟਾ ਵੀ ਪਿਆ ਹੋਇਆ ਹੈ ਨਾ, ਤੇ ਬਾਬੇ ਦੀਆਂ ਖੜਾਵਾਂ ਵੀ ਪਈਆਂ ਹੋਈਆਂ ਆ। ਇਹ ਦੇਖੋ, ਇੱਧਰ ਜੋਤ ਜਗਦੀ ਪਈ ਆ ਬਾਬੇ ਦੀ। ਲੋ ਜੀ, ਕਰੋ ਸੰਗਤ ਤੁਸੀਂ ਬਾਬਾ ਜੀ ਦੇ ਦਰਸ਼ਨ। ਤੇ ਇੱਧਰ ਬਾਬਾ ਜੀ ਦੇ ਜਿੱਦਾਂ ਦੱਸਿਆ ਹੀ ਤੁਹਾਨੂੰ ਕਿ ਬਾਬਾ ਜੀ ਦੇ ਖੜਾਵਾਂ ਆ। ਇੱਧਰ ਸ਼ਿਵਲਿੰਗ ਬਣਿਆ ਹੋਇਆ, ਦੇਖ ਸਕਦੇ, ਕੋਲ ਹੀ ਬਣਿਆ ਹੋਇਆ ਨਾਲ ਹੀ। ਤੇ ਇੱਧਰ ਵੀ ਬਾਬੇ ਦੇ ਖੜਾਵਾਂ ਆ ਤੇ ਇੱਧਰ ਬਾਬੇ ਦੇ ਝੰਡੇ ਝੂਲਦੇ ਪਏ ਆ। ਤੇ ਇੱਧਰ ਬਾਬਾ ਜੀ ਦੇ ਸਥਾਨ ਵਾ ਬਣਿਆ ਹੋਇਆ। ਤੇ ਲੋ ਜੀ, ਕਰੋ ਜੀ ਤੁਸੀਂ ਵੀ ਦਰਸ਼ਨ। ਲੋ ਜੀ, ਤੇ ਲੋ ਜੀ, ਕਰੋ ਜੀ ਦਰਸ਼ਨ ਤੁਸੀਂ ਵੀ baba balak nath ਜੀ ਦੇ ਤੇ baba bharthri ਜੀ ਦੇ। ਤੇ ਇਹ ਹੈ baba balak nath ਜੀ। ਲੋ ਜੀ, ਤੇ ਇੱਧਰ ਹੈਗੇ baba bharthri ਜੀ। ਤੇ ਇਹਨਾਂ ਦੇ ਮੁਸ ਮੁਸਕਰਾਹਟ ਵਾ, ਤੁਸੀਂ ਆਪ ਦੇਖੋ ਕਿ ਚਿਹਰੇ ਤੇ ਮੁਸਕਰਾਹਟ ਵਾ, ਦੇਖ ਸਕਦੇ ਹੋ ਤੁਸੀਂ ਇਹਨਾਂ ਦੇ baba bharthri ਜੀ ਦੇ। ਤੇ ਇੱਧਰ ਬਾਬੇ ਦੇ ਵੀ। ਤੇ ਇੱਧਰ ਇਸ ਤਰ੍ਹਾਂ ਆ। ਤੇ ਜਿੱਦਾਂ ਕਿ ਤੁਹਾਨੂੰ ਦਰਸ਼ਨ ਕਰਾਤੇ ਇੱਧਰ baba balak nath ਤੇ baba bharthri ਜੀ, ਤੇ ਇੱਧਰ ਬਾਬੇ ਦਾ ਚਿਮਟਾ ਤੇ ਬਾਬੇ ਦੀਆਂ ਖੜਾਵਾਂ। ਇਸ ਸਥਾਨ 'ਤੇ ਬਾਬੇ ਦਾ ਖੜਾਵਾਂ, ਇੱਧਰ ਹੈਗਾ ਸ਼ਿਵਲਿੰਗ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਬਣਿਆ ਹੋਇਆ ਆ। ਲਓ ਜੀ, ਚਲੋ ਜੀ, ਇੱਧਰ ਬਾਬੇ ਦਾ ਧੂਣਾ ਹੈ ਤੇ ਇੱਧਰ ਵੀ ਬਾਬਾ ਜੀ ਦਾ ਸਥਾਨ ਬਣਿਆ ਹੋਇਆ। ਇੱਧਰ baba balak nath ਜੀ ਪਿੱਛੇ ਪ੍ਰਤਿਮਾ ਲੱਗੀ ਹੋਈ ਆ। ਤੇ ਆਹ ਦੇਖੋ ਜੀ, ਇੱਧਰ ਬਾਬੇ ਦਾ ਧੂਣਾ ਚੱਲਦਾ ਪਿਆ। ਤੇ ਇਹ ਵੀ ਜਿੱਦਾਂ ਮਤਲਬ ਕਿ ਪਹਿਲੇ ਟਾਈਮਾਂ 'ਚ ਨਿਕਲੀਆਂ ਹੋਣਗੀਆਂ ਸਹੀ ਨਾ ਮੂਰਤੀਆਂ। ਤੇ ਉਹ ਆ ਇਸ ਦੇਖੋ ਜੀ, ਕਰੋ ਦਰਸ਼ਨ ਜੀ ਇਹ ਵੀ ਤੁਸੀਂ। ਤੇ ਇਹਦੇ ਬਾਹਰ ਹੀ ਲਾਈਆਂ ਹੋਈਆਂ ਇੱਦਾਂ ਰੱਖੀਆਂ ਹੋਈਆਂ ਮੂਰਤੀਆਂ ਬਾਬਾ ਜੀ ਦੀਆਂ। ਤੇ ਇਹ ਇਸ ਜਗ੍ਹਾ ਤੋਂ ਨਿਕਲੀਆਂ ਹੋਣਗੀਆਂ ਜ਼ਰੂਰ, ਤੇ ਕਰੋ ਦਰਸ਼ਨ ਤੁਸੀਂ ਵੀ। ਤੇ ਇਹ ਜੀ ਸੀ ਅੱਜ ਦੀ ਸਾਡੀ ਵੀਡੀਓ। ਲੋ ਜੀ, ਇਹ ਪ੍ਰਤਿਮਾ ਬਣੀ ਹੋਈ ਆ ਤੇ ਇੱਧਰ ਇਹ ਜਿਹੜੀ ਪ੍ਰਤਿਮਾ 'ਚ ਦੱਸਦਾ ਪਿਆ ਆ ਕਿ ਗੋਰਖਨਾਥ ਹਨਾ, ਗੁਰੂ ਗੋਰਖਨਾਥ ਜੀ ਨੇ ਬਾਬਾ ਬਾਲਕ ਨਾਥ ਕੋਲ ਆਸ਼ੀਰਵਾਦ ਦਿਆ ਸੀ। ਇਹ ਦੇਖੋ ਜੀ, ਇਹ 'ਚ ਇਹ ਦੱਸਿਆ ਗਿਆ ਤੇ ਬਾਬਾ ਬਾਲਕ ਨਾਥ ਜੀ ਦਾ ਸਥਾਨ ਤੇ ਮਾਈ ਰਤਨੋ ਜਦੋਂ ਹਨਾ ਤੇ ਬਾਰਾਂ ਵਰਸ਼ ਦੀਆਂ ਰੋਟੀਆਂ ਤੇ ਲੱਸੀ ਚਮਟਾ ਮਾਰ ਕੇ ਕੱਢ ਕੇ ਦਿਖਾਈ ਸੀ। ਇਹ ਦੇਖੋ, ਇਹ ਉਹ ਸਥਾਨ ਦਰਸਾ ਉਹ ਮਤਲਬ ਕਿ ਦਰਸਾਇਆ ਗਿਆ ਹੈ ਸਾਰਾ। ਤੇ ਜਦੋਂ ਮਾਤਾ ਰਤਨੋ ਨੇ ਮਿਹਣਾ ਮਾਰਿਆ ਸੀ ਤੇ ਬਾਬਾ ਬਾਲਕ ਨਾਥ ਜੀ ਨੇ ਬਾਰਾਂ ਸਾਲ ਦੀਆਂ ਰੋਟੀਆਂ ਤੇ ਲੱਸੀ ਚਮਟੇ ਨਾਲ ਕੱਢ ਕੇ ਦਿਖਾਤੀ ਸੀ। ਤੇ ਇਹ ਬਣਿਆ ਹੋਇਆ ਇੱਥੇ, ਬਿਲਕੁਲ ਬਹੁਤ ਸੋਹਣਾ ਲੱਗਦਾ ਹੈ। ਜਿੱਦਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਕਿ ਇਸ ਤਰ੍ਹਾਂ ਬਣਿਆ ਹੋਇਆ ਦਰਬਾਰ ਤੇ ਬਾਬਾ ਬਾਲਕ ਨਾਥ ਜੀ, baba bharthri ਦਾ। ਤੇ ਬਿਲਕੁਲ ਠੰਡਾ ਠੰਡਾ, ਜਿੱਦਾਂ ਪਿੱਛੇ ਦੱਸਿਆ ਤੁਹਾਨੂੰ ਕਿ ਬਿਲਕੁਲ ਠੰਡਾ ਠੰਡਾ ਹੈਗਾ ਆ, ਕਿ ਗਰਮੀ ਬਿਲਕੁਲ ਨਹੀਂ ਲੱਗਦੀ ਪਈ, ਹਵਾ ਹਲਕੀ ਹਲਕੀ ਚੱਲਦੀ ਪਈ ਹੈ ਤੇ ਗਊਆਂ ਚਰਦੀਆਂ ਪਈਆਂ ਇੱਥੇ। ਦੇਖੋ, ਇਹ ਦੇਖੋ, ਬਾਕੀ ਨੀਚੇ ਜਾ ਕੇ ਵੀ ਤੁਹਾਨੂੰ ਦਿਖਾ ਦਾਂਗੇ ਥੋੜ੍ਹਾ ਹੋਰ। ਤੇ ਇਸ ਤਰ੍ਹਾਂ ਬਣਿਆ ਹੋਇਆ ਇਹ ਦਰਬਾਰ, ਇਹ ਬਿਲਕੁਲ ਚੋਹ ਦੇ ਉੱਤੇ ਆ, ਥੱਲੇ ਵੀ ਜਾ ਕੇ ਤੁਹਾਨੂੰ ਦਿਖਾ ਦਾਂਗੇ। ਤੇ ਇੱਦਾਂ ਆ ਬਣਿਆ ਇਹੋ ਸਾਰਾ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਨਵੇਂ ਹੋਣ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੱਬ ਲਿਓ ਤੇ ਜਿੰਨਾ ਨੂੰ ਤੁਹਾਨੂੰ ਨੋਟੀਫਿਕੇਸ਼ਨ ਆਊਗਾ ਵੀਡੀਓ ਪਾਵਾਂਗੇ ਜਦੋਂ ਵੀ। ਤੇ ਅੱਜ ਤੁਹਾਨੂੰ ਦਰਸ਼ਨ ਕਰਾਇਆ baba balak nath ਜੀ ਤੇ baba bharthri ਜੀ ਦੇ। ਤੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਧਰ ਬਾਬਾ ਜੀ ਦਾ ਝੰਡਾ ਆ, ਦੇਖੋ ਜੀ, ਉਹ ਸਾਹਮਣੇ ਆਏ ਦੇਖੋ, ਇੱਦਾਂ ਚੋਈ ਆਉਂਦੀ ਪਈ ਆ। ਇਹ ਦੇਖੋ ਹਨਾ, ਇਹ ਚੋਹ ਦੇ ਕੰਢੇ ਤੇ ਆ ਬਾਬਾ ਬਾਲਕ ਨਾਥ ਜੀ ਤੇ ਇੱਥੇ ਚੀਲਾਂ ਵੀ ਬਹੁਤ ਆ, ਚੀਲਾਂ ਦੇ ਦਰਖਤ ਦੇਖੇ ਆ ਬਹੁਤ ਦਿਖਾਏ ਆ ਤੁਹਾਨੂੰ। ਇਹ ਹੈਗਾ ਚੀਲ ਦਾ ਦਰਖਤ, ਦੇਖੋ ਕਿੰਨਾ ਮੋਟਾ ਹੈ ਚੀਲ ਦਾ ਦਰਖਤ, ਦੇਖੋ ਤੇ ਬਹੁਤ ਮੋਟਾ ਆ। ਇਹ ਤਾਂ ਦੂਰੋਂ ਦਿਖਾਣੇ ਪਏ ਆ। ਤੇ ਇਹਦੇ ਵਿੱਚ ਨਾ ਆਹ ਦੇਖੋ ਖੋਲ ਹੋਇਆ ਪਿਆ ਆ। ਤੇ ਇਹ ਦੇਖੋ ਜੀ ਇੱਥੇ ਖੋਲ,
ਲੈ ਇਹਨੂੰ ਪਾਣੀ ਪਿਲਾਈਏ ਜਾ, ਉਹ ਉੱਧਰ ਬੋਤਲ ਲੈ ਕੇ।
ਹੂੰ ਇਹ ਦੇਖੋ ਜੀ ਵਿੱਚ ਖੋਲ ਖਰੋੜ ਜਿਹੀ ਆ, ਦੇਖੋ ਤੁਸੀਂ, ਜ਼ੂਮ ਕਰਕੇ ਦਿਖਾ ਦਿੰਦੇ ਆ। ਦੇਖੋ ਬਿਲਕੁਲ ਖੋਖਲੀ, ਜਿਹਨੂੰ ਕਹਿ ਦਿੰਦੇ ਖੋਖਲੀ ਇਹ ਹੈ। ਦੇਖੋ ਕਿੰਨਾ ਮੋਟਾ ਦਰਖਤ ਵਾ ਤੇ ਵਿੱਚੋਂ ਦੇਖਿਆ ਕਿ ਖੋਖਲਾ ਹੀ ਇਹੋ ਦਰਖਤ। ਇਹ ਹੈਗਾ ਚੀਲ ਦਾ ਦਰਖਤ ਹੈ ਨਾ, ਬਹੁਤ ਮੋਟਾ ਹੈ ਦੇਖੋ ਤੁਸੀਂ। ਤੇ ਨੀਚੇ ਵੀ ਦਿਖਾ ਦਿੰਦੇ ਆ, ਇਹ ਦੇਖੋ ਜੀ, ਇਹ ਦੇਖੋ ਇਸ ਤਰ੍ਹਾਂ ਆ ਬਣਿਆ ਹੋਇਆ। ਤੇ ਤੇ ਬਾਹਰੋਂ ਇਸ ਤਰ੍ਹਾਂ ਆ ਬਣਿਆ ਹੋਇਆ ਦਰਬਾਰ। ਤੇ ਇਹ ਬਿਲਕੁਲ ਚੋਈ ਦੇ ਨਾਲ ਹੀ ਲੱਗਦਾ ਦਰਬਾਰ ਆ ਇਹ baba balak nath ਜੀ ਦਾ, ਹਨਾ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ। ਇਹ ਚੋਈ ਆ, ਉਹ ਗਾਈ ਨੂੰ ਪਾਣੀ ਪਿਲਾਉਂਦੇ ਆ ਉਧਰ, ਗਾਈ ਵਿਚਾਰੀ, ਹਨਾ। ਤੇ ਬਾਕੀ ਇੱਥੇ ਇਹ ਆ ਕਿ ਬਿਲਕੁਲ ਸ਼ਾਂਤ ਮਾਹੌਲ ਆ, ਇੱਕਦਮ ਠੰਡਾ, ਨਾ ਪੱਖੇ ਲੋੜ, ਹਨਾ। ਤੇ ਬਿਲਕੁਲ ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ। ਜਿੰਨੀ ਸ਼ਾਂਤੀ ਆ ਨਾ, ਬੰਦੇ ਨੂੰ ਸ਼ਾਂਤੀ ਚਾਹੀਦੀ ਹੁੰਦੀ ਆ, ਉਹ ਚੀਜ਼ ਇੱਥੇ ਮਿਲਦੀ ਪਈ ਆ। ਤੇ ਬਿਲਕੁਲ ਸ਼ਾਂਤੀ, ਆਲੇ ਦੁਆਲੇ ਕੋਈ ਨਹੀਂ ਬੋਲਦਾ, ਕੋਈ ਚੀਂ ਪੈ ਨਹੀਂ ਹੁੰਦੀ ਪਈ। ਤੇ ਇੱਦਾਂ ਦਾ ਮਾਹੌਲ ਚਾਹੀਦਾ, ਸ਼ਾਂਤ ਇੱਕਦਮ, ਬਿਲਕੁਲ ਸ਼ਾਂਤੀ ਆ ਜੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਫਿਰ ਤੋਂ ਇੱਕ ਵਾਰੀ। ਤੇ ਇਹ ਤੁਹਾਨੂੰ ਦਰਸ਼ਨ ਕਰਾਇਆ baba balak nath ਜੀ ਦੇ ਸਥਾਨ ਤੇ, ਹੈ ਨਾ, ਨਾਲੇ baba bharthri ਜੀ ਦਾ ਸਥਾਨ ਵਾ। ਤੇ ਇਸ ਕਰਕੇ ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ। ਤੇ ਹੁਣ ਜੀ ਚੱਲਦੇ ਹਾਂ ਅਸੀਂ, ਤੇ ਰੁਕਿਆ ਵੀ ਨਹੀਂ ਜਾਣਾ ਹੈਗਾ, ਤੇ ਹੁਣ ਜਾਣਾ ਹੀ ਪੈਣਾ ਆ। ਤੇ ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁੱਧ ਪੀ ਕੇ ਜਾਨਵਰ ਨੂੰ ਇੱਦਾਂ ਨਾ ਛੱਡਿਆ ਕਰੋ। ਇਹ ਹੁਣ ਜਾਨਵਰ ਤੜਫਦਾ ਪਿਆ ਹੈ। ਇਹ ਸਾਹਮਣੇ baba balak nath ਜੀ ਜਿਹੜੇ ਸਥਾਨ 'ਤੇ ਤੁਹਾਨੂੰ ਦਰਸ਼ਨ ਕਰਾਏ ਆ, ਤੇ ਉਹ ਉੱਤੋਂ ਅਸੀਂ ਦੇਖਦੇ ਪਏ ਸੀ, ਇਹ ਲੱਤਾਂ ਮਾਰਦੀ ਪਈ ਸੀ, ਹਨਾ। ਤੇ ਦੇਖੋ ਜੀ ਇਹਦਾ ਕੀ ਬੁਰਾ ਹਾਲ ਹੋਇਆ। ਤੇ ਇੱਦਾਂ ਜਾਨਵਰ ਤੁਸੀਂ ਦੁੱਧ ਪੀ ਕੇ ਇਹਨੂੰ ਪੱਠੇ ਪਾ ਲਿਆ ਕਰੋ ਜਦ ਤੱਕ ਤੁਹਾਡੇ ਕੋਲ ਵਾ ਨਾ। ਪੱਠੇ ਨਹੀਂ ਇੱਕ ਪਾ ਸਕਦੇ, ਹੁਣ ਇਹਨਾਂ ਨੂੰ ਇੱਦਾਂ ਛੱਡਿਆ ਹੈ ਨਾ। ਪਸ਼ੂ ਰੱਖਣ ਵਾਲਿਆਂ ਦੀ ਰਿਕੁਐਸਟ ਆ ਕਿ ਇੱਦਾਂ ਪਸ਼ੂ ਨਾ ਛੱਡਿਆ ਕਰੋ, ਗਲਤ ਕੰਮ ਨਾ ਕਰਿਆ ਕਰੋ। ਇਹ ਹੁਣ ਜਾਨਵਰ ਦੇਖੋ ਕਿੱਦਾਂ ਤੜਫਦਾ ਪਿਆ, ਇੱਥੇ ਪਿਆ ਆ, ਹੈ ਨਾ। ਤੇ ਕੋਈ ਪਾਣੀ ਨਹੀਂ ਪੀ ਸਕਦਾ। ਹੁਣ ਇਹਨੂੰ ਪਾਣੀ ਪਿਲਾ ਕੇ ਅਸੀਂ ਹਟੇ ਹਾਂ। ਤੇ ਜੇ ਤੁਸੀਂ ਦੁੱਧ ਪੀਂਦੇ ਆ ਤਾਂ ਤੁਸੀਂ ਇਹਨੂੰ ਲਾਸਟ ਟਾਈਮ ਤੱਕ ਪੱਠੇ ਪਾਉਂਦੇ ਰਿਹਾ ਕਰੋ, ਫਿਰ ਇੱਦਾਂ ਛੱਡਣ ਦਾ ਕੀ ਫਾਇਦਾ। ਹੁਣ ਇੱਥੇ ਕਈ ਪਲਾਸਟਰ ਦਾ ਸਮਾਨ, ਕਈ ਕੁਛ ਇੱਦਾਂ ਚੋਈ 'ਚ ਡਿੱਗਿਆ ਪਿਆ, ਉਹ ਦੇਖ ਸਕਦੇ ਆ। ਕੀ ਪਤਾ ਹੁਣ ਇਹਨੇ ਕੀ ਖਾ ਲਿਆ ਕੀ ਨਹੀਂ ਆ ਨਾ। ਤੇ ਇਸ ਕਰਕੇ ਰਿਕੁਐਸਟ ਆ ਵੀ ਜੇ ਤੁਸੀਂ ਦੁੱਧ ਪੀਂਦੇ ਆ ਤਾਂ ਇਹਨੂੰ ਛੱਡਿਆ ਨਾ ਕਰੋ ਜੀ। ਦੇਖੋ ਜੀ, ਇਹਦੇ ਪਾਣੀ ਦੇ ਵਿੱਚ ਮੱਛਲੀਆਂ ਦੇਖੋ, ਦੇਖੋ ਜਾਂਦੀਆਂ ਪਈਆਂ। ਇਹ ਦੇਖੋ, ਆਹ ਕਿੰਨੀਆਂ ਬੜੀਆਂ, ਆਹ ਦੇ ਇੱਥੇ ਪਾਣੀ ਗੰਦਾ ਕਰਤਾ, ਰੁਕ ਜਾ। ਆਹ ਕਿੰਨੀਆਂ ਇੱਥੇ, ਆਹ ਦੇਖੋ ਸਾਫ਼ ਪਾਣੀ, ਆਹ ਦੇਖੋ ਇੱਥੇ ਮੱਛਲੀਆਂ ਦੇਖੋ ਕਿੰਨੀਆਂ ਪਾਣੀ 'ਚ। ਇਹ ਦੇਖੋ, ਆਹ ਲੈ ਪਾਣੀ, ਇਹ ਦੇਖੋ ਜੀ ਇੱਥੇ ਮੱਛਲੀਆਂ ਆ, ਕੁਛ ਲੱਗੀਆਂ ਥੱਲੇ ਬੜੀਆਂ ਇਹਦੇ। ਤੇ ਅਸੀਂ ਰੁਕੇ ਇੱਥੇ ਨਾ, ਪਾਣੀ ਹੈ ਨਾ, ਉੱਥੇ ਤੱਕ ਆਵਾਜ਼ ਆਉਂਦੀ ਸੀ ਸਾਨੂੰ। ਅਸੀਂ ਕਿਹਾ ਦੇਖਣਾ ਬਣਦਾ ਕਿ ਉੱਥੇ ਕੀ ਹੈਗਾ ਆ। ਤੇ ਇਹ ਦੇਖੋ ਜੀ ਪਾਣੀ ਕਿੱਦਾਂ ਚੱਲਦਾ ਪਿਆ, ਦੇਖੋ ਤੁਸੀਂ, ਆਹ ਦੇਖੋ।
ਉਹਦਾ ਝਰਨਾ ਹੁੰਦਾ।
ਹਾਂ, ਇਹ ਦੇਖੋ ਕਿੱਦਾਂ ਡਿੱਗਦਾ ਪਿਆ ਪਾਣੀ। ਆਹ ਦੇ, ਹਾਂ ਇੱਥੇ ਦੇਖੋ, ਇਹ ਦੇਖੋ, ਹੈਂ?
ਠੰਡਾ ਪਾਣੀ।
ਹਾਂ, ਚਲੋ ਇਹ ਦੇਖੋ, ਇਹ ਦੇਖਣ ਨੂੰ ਅਸੀਂ ਰੁਕੇ ਸੀ ਸੀਗੇ।
ਹੂੰ।
ਉਹ ਉੱਥੇ ਅਸੀਂ ਜਾਂਦੇ ਪਏ ਸੀ ਉਧਰ ਦੇ ਸਾਈਡ ਤੋਂ, ਤੇ ਸਾਨੂੰ ਇੱਦਾਂ ਆਵਾਜ਼ ਆਈ ਤੇ ਅਸੀਂ ਕਿਹਾ ਦੇਖਣਾ ਬਣਦਾ ਕਿ ਪਾਣੀ ਦੇਖੋ ਇੱਦਾਂ ਝਰਨੇ ਕਿੰਨਾ ਵਧੀਆ ਬਣਿਆ ਹੋਇਆ ਹੈ ਨਾ, ਜਾਂਦਾ ਪਿਆ ਪਾਣੀ। ਇਹ ਦੇਖੋ ਉਹ ਉੱਥੇ ਪਾਣੀ ਡਿੱਗਦਾ ਪਿਆ ਆ, ਦੇਖੋ ਜੀ।
ਚਲੋ ਅੱਗੇ।
ਚਲੋ ਜੀ, ਹੁਣ ਚੱਲਦੇ ਹਾਂ ਅੱਗੇ ਨੂੰ। ਤਾਂ ਉੱਥੋਂ ਅਸੀਂ ਚੱਲਦੇ ਪਏ ਸੀ, ਅਸੀਂ ਆ ਗਏ ਵਾਪਸ ਹੁਣ ਮੱਥਾ ਟੇਕ ਕੇ ਦਰਸ਼ਨ ਕਰਕੇ। ਤੇ ਇਸ ਰਸਤੇ ਤੇ ਇੱਧਰੋਂ ਆਏ ਹਾਂ। ਦੇਖੋ ਰਸਤਾ ਤੁਸੀਂ ਆਪ ਦੇਖੋ, ਇੱਥੇ ਅਸੀਂ ਬਾਈਕ ਮੋਟਰਸਾਈਕਲ ਖੜਾ ਕਰਕੇ ਅਸੀਂ, ਇਹ ਦੇਖੋ ਰਸਤਾ। ਤੇ ਉਹ ਸਾਹਮਣੇ ਚੀਲਾਂ ਦੇ ਦਰਖਤ ਆ ਹਨਾ। ਇਹ ਦੇਖੋ, ਆਹ ਸਾਰੇ ਚੀਲਾਂ ਦੇ ਦਰਖਤ ਆ, ਉੱਪਰ ਵੀ ਸਾਰੇ ਚੀਲਾਂ ਦੇ ਹੀ ਇੱਥੇ ਦਰਖਤ, ਤੇ ਬਹੁਤ ਸਾਰੇ ਚੀਲਾਂ ਦੇ ਦਰਖਤ ਆ। ਤੇ ਉੱਥੇ ਬਾਬੇ ਦਾ ਵਾਸ ਜ਼ਰੂਰ ਹੁੰਦਾ ਜਿੱਥੇ ਚੀਲਾਂ ਦੇ ਦਰਖਤ ਹੋਣ। ਜ਼ਰੂਰ ਕਮੈਂਟ 'ਚ ਦੱਸਿਓ ਕਿ ਜਿੱਥੇ ਚੀਲਾਂ ਦੇ ਦਰਖਤ ਹੋਣ ਉੱਥੇ ਬਾਬੇ ਦਾ ਵਾਸ ਹੁੰਦਾ ਆ, ਬਾਬਾ ਉੱਥੇ ਹੁੰਦਾ ਆ। ਤੇ ਅਸੀਂ ਦੇਖ ਵੀ ਆਏ, ਬਾਬਾ ਇੱਥੇ ਹੀ ਆ। ਤੇ ਚਲੋ ਜੀ, ਇਹ ਦੇਖੋ ਰਸਤਾ, ਇਸ ਰਸਤੇ ਸਾਨੂੰ ਬਾਰਾਸਿੰਗਾ ਮਿਲਿਆ ਸੀ ਉਸ ਟਾਈਮ ਤੇ। ਐ ਵੀ ਬੋਲਦ ਵਾਂਗੂ ਤਕੜਾ ਸੀ, ਬਿਲਕੁਲ ਸੜਕ ਤੇ ਖੜਾ ਸੀ। ਪਹਿਲਾਂ ਤਾਂ ਅਸੀਂ ਡਰ ਗਏ ਸੀ, ਫੇਰ ਅਸੀਂ ਲਾਗੇ ਆ ਕੇ ਉਹਨੂੰ ਜਦ ਨੂੰ ਉਹ ਅੰਦਰ ਵੜਿਆ, ਅਸੀਂ ਫੋਟੋ ਖਿੱਚਣ ਲੱਗੇ, ਉਹ ਅੰਦਰ ਚਲ ਗਿਆ। ਵੀਡੀਓ ਬਣਾਈ ਹੈ ਥੋੜ੍ਹੀ ਜਿਹੀ, ਦੇਖਦੇ ਆ ਹੈ ਵੀ ਤੇ ਜਿੱਦਾਂ ਕਿ ਪਹਿਲਾਂ ਵੀ ਦੱਸਿਆ, ਦੇਖਦੇ ਆ ਹੋਈ ਤੇ ਜ਼ਰੂਰ ਸ਼ੇਅਰ ਕਰਾਂਗੇ। ਸਾਨੂੰ ਮਿਲਿਆ ਬਾਰਾਸਿੰਗਾ। ਰਸਤਾ ਦੇਖੋ ਤੁਸੀਂ ਕਿੰਨਾ ਖਤਰਨਾਕ, ਚੜ੍ਹਾਈ ਬਹੁਤ ਵਾ। ਇਹ ਜਾ ਕੇ ਉਤਰਾਈ ਤੇ ਜਾ ਕੇ ਆ ਜੀ ਇਹ ਸਥਾਨ baba balak nath ਜੀ ਦਾ। ਇਹ ਅਸੀਂ ਹੁਣ ਵਾਪਸ ਆ ਗਏ ਸੀ ਤੇ ਤੇ ਇਹ ਮੋੜ ਘੇੜ ਬਹੁਤ ਵਾ।